ਆਹ ਲਓ ਪਿਆਰਿਓ, 6:30 ਵਜੇ ਦਾ ਟਾਈਮ ਹੋ ਗਿਆ। ਦੇਖੋ ਆਹ ਬਾਹਰ ਹਲਚਲ, ਉਹ ਹੌਸਪੀਟਲ ਆ ਨਾ ਬਾਹਰ, ਉਹਦੇ ਕਰਕੇ। ਆਹ ਚਾਹ ਵਾਲੀ ਦੁਕਾਨ ਸਾਜਰੀ ਖੁੱਲ੍ਹੀ ਹੋਈ ਆ, ਬਹੁਤ ਸਾਜਰੀ। ਆਹ ਬਾਬਿਆਂ ਨੇ ਖਲ ਦਾ ਬਣਾਇਆ ਹੋਇਆ ਡੰਗਰਾਂ ਵਾਸਤੇ, ਜਿਵੇਂ ਬਾਹਰ ਵੱਛੇ ਬੁੱਛੇ ਆਉਂਦੇ ਨੇ, ਬਲਦ ਬੁਲਦ ਝੋਟੇ। 7 ਵਜੇ ਨਹੀਂ ਹਲੇ, 6:30 ਹੋਏ ਨੇ। ਮੈਂ ਉਹਦਾ ਉੱਠ ਕੇ ਪਹਿਲਾਂ 5:30 ਉੱਠਿਆ ਸੀ। ਉੱਠ ਕੇ ਫਿਰ ਇੱਧਰ ਫਰੈਸ਼ ਹੋ ਕੇ ਗਰਮ ਪਾਣੀ ਕੱਢ ਲਿਆ ਸੀ ਭੱਠੀ ਜਿਹੀ ਚੋਂ। ਮੈਂ ਪੰਜ ਇਸ਼ਨਾਨਾ ਕਰਕੇ ਫਿਰ ਇੱਧਰ ਆ ਗਿਆ ਸੀ ਸਿਮਰਨ ਕਰਨ ਕਮਰੇ 'ਚ ਆਪਣੇ। ਹੁਣ ਦੇਖਦੇ ਹਾਂ, ਅੱਜ ਜਾਣ ਦੀ ਤਾਂ ਸਲਾਹ ਸਾਝਰੇ ਸੀ, ਪਰ ਬਾਬਾ ਜੀ ਕਹਿੰਦੇ ਨਹੀਂ ਤੁਸੀਂ ਲੇਟ ਜਾਇਓ ਵੀ ਪ੍ਰਸਾਦੇ ਵਾਲੇ 9 ਕੁ ਵਜੇ ਆਉਂਦੇ ਨੇ। ਜਿਵੇਂ ਕੱਲ੍ਹ ਤੁਹਾਨੂੰ ਦਿਖਾਇਆ ਹੀ ਸੀ, ਆਹ ਸੀ ਗੁਰੂ ਘਰ। ਇੱਧਰ ਲੰਗਰ ਹਾਲ ਆ, ਲੰਗਰ ਹਾਲ ਮਤਲਬ ਰਸੋਈ ਕਹਿ ਦਿੰਦੇ ਆ ਜਿਹਨੂੰ। ਆਹ ਦੇਖੋ ਪ੍ਰਸਾਦੇ ਆਪਾਂ ਛਕ ਲਏ, ਅਤੇ ਪ੍ਰਸਾਦੇ ਤਾਂ ਬਾਬਾ ਜੀ ਨੇ ਬਣਾਏ ਵੀ ਸੀ, ਮੇਰੇ ਕੋਲ ਪਰੌਂਠੇ ਪਏ ਸੀ ਜਿਹੜੇ ਸਿਰਸੇ ਤੋਂ ਬਾਈ ਨੇ ਦਿੱਤੇ ਸੀ ਆਪਾਂ ਨੂੰ, ਉਹ ਛਕੇ ਮੈਂ ਗਰਮ ਕਰਕੇ, ਮੈਂ ਕਿਹਾ ਖਰਾਬ ਕਾਹਨੂੰ ਕਰਨੇ ਆ, ਇੱਕ ਪ੍ਰਸਾਦਾ ਛਕ ਲਿਆ ਬਾਬਾ ਜੀ ਤੋਂ। ਆਹ ਲਓ, ਆਹ ਬਾਬਾ ਜੀ ਦੀ ਖਲ ਪਈ ਆ, ਆਹ ਸੇਵਾ ਕਰਦੇ ਨੇ ਬਾਬਾ ਜੀ ਸਵੇਰ ਦੀ। ਠੀਕ ਆ ਬਾਬਾ ਜੀ। ਬਾਬਾ ਜੀ ਕਹਿੰਦੇ ਪ੍ਰਸਾਦੇ ਤੁਹਾਨੂੰ ਦੇ ਦਿੰਦੇ ਆ 6-7, ਫਿਰ ਪ੍ਰਸਾਦੇ ਆਏ ਆ ਮੇਰੇ ਕੰਮ ਆ ਜਾਣਗੇ ਰਾਹ 'ਚ। ਆਹ ਲਓ, ਠੀਕ ਆ ਭਾਜੀ, ਠੀਕ ਆ ਜੀ।
ਉਹ ਪਰੌਂਠੇ ਬਣੇ ਪਏ ਤੁਹਾਡੇ, ਖਾ ਲਓ।
ਨਹੀਂ ਉਹ ਬਾਬਾ ਉਹ ਖਾ ਤਾਂ ਲਏ ਮੈਂ, ਉਹ ਤਾਂ ਉਹ 'ਚ ਬੰਨਣੇ ਆ ਜੀ ਲੈ ਕੇ ਨਾਲ।
ਅੱਛਾ ਅੱਛਾ,
ਹਾਂਜੀ ਹਾਂਜੀ ਹਾਂਜੀ। ਆਹ ਸਾਰਾ ਕੁਝ ਬਾਬਾ ਜੀ ਕਹਿੰਦੇ ਹੱਥੀਂ ਬਣਾਇਆ ਸੀ, ਜਿਵੇਂ ਆਹ ਕਮਰੇ ਆ, ਬਾਥਰੂਮ ਆ, ਆਹ ਗੇਟ ਬੰਦ ਹੀ ਰਹਿੰਦਾ ਪਿੱਛੇ ਵਾਲਾ, ਕਿਉਂਕਿ ਬਾਬਾ ਜੀ ਕਹਿੰਦੇ ਚੋਰੀ ਚਾਰੀ ਹੋ ਗਈ ਸੀ ਉਰੇ। ਪਾਣੀ ਹੈਗਾ, ਭੱਠੀ ਗਰਮ, ਆਹ ਰਸੋਈ ਆ, ਲੰਗਰ ਹਾਲ ਲਿਖਿਆ ਜਿੱਥੇ, ਆਹ ਵੀ ਕਮਰੇ ਨੇ, ਉਹ ਵੀ ਕਮਰੇ ਨੇ।
ਆਹ ਇਮਾਰਤ ਆ ਗਈ। ਤਕਰੀਬਨ 21-22 ਸਾਲ ਹੋ ਗਏ ਬਾਬਾ ਜੀ ਨੂੰ ਉਰੇ ਸੇਵਾ ਕਰਦਿਆਂ ਨੂੰ। ਤੇ ਗਊਆਂ ਦੀ ਸੇਵਾ ਤੁਸੀਂ ਦੇਖ ਹੀ ਲਈ ਜਿਵੇਂ ਗਊਆਂ ਦੀ ਕਰਦੇ ਨੇ।
ਦੇਵਾਂਗੇ।
ਬਸ ਬਾਬਾ ਜੀ।
ਨਹੀਂ, ਕੱਪੜੇ 'ਚ ਪਾਓਗੇ?
ਹਾਂਜੀ, ਇਹ 'ਚ ਹੀ ਪਾ ਦਿਓ ਬਾਬਾ ਜੀ, ਕੋਈ ਨਹੀਂ, ਕੱਪੜੇ ਦਾ ਲੋੜ ਨਹੀਂ।
ਕੱਪੜੇ 'ਚ ਗਰਮ ਰਹੂਗੀ ਵਧੀਆ।
ਨਹੀਂ ਬਾਬਾ ਗਰਮ ਕਰ ਲੈਂਦਾ ਹੁੰਦਾ ਮੈਂ, ਹਾਂ ਇਹਦੇ 'ਚ ਹੀ ਲੈ ਜਾਂਦਾ ਜੀ। ਲਿਆਓ ਬਾਈ, ਮੈਂ ਪਾ ਲੈਂਦਾ ਬੈਗ 'ਚ। ਆਹ ਲਓ ਪਿਆਰਿਓ, ਪ੍ਰਸਾਦੇ ਪਰੌਠੇ ਬਾਬਾ ਜੀ ਨੇ ਪੈਕ ਕਰਤੇ ਆਪਾਂ ਨੂੰ 5-7 ਲਾ ਕੇ। ਹੁਣ 2-3 ਦਿਨ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਇਹਨਾਂ ਨੂੰ ਪਾ ਲੈਂਦੇ ਆ ਬੈਗ 'ਚ। ਉੱਥੋਂ ਪਾਣੀ ਭਰ ਲੈਂਦੇ ਆ। ਪਾਣੀ ਬਾਬਾ ਜੀ ਉੱਥੋਂ ਉਹੀ ਆ ਪੀਣਾ?
ਪਾਣੀ ਅੰਦਰ ਆਰੋ ਦੇ ਲੈਣਾ, ਆਰੋ ਲੱਗਿਆ।
ਠੀਕ ਠੀਕ ਆ ਜੀ।
88
88721।
721
88 ਬਾਬਾ ਜੀ, 88 2 8 ਹੀ ਆ, ਹਾਂ 88 721
721
21, ਫਿਰ 56 5 6
656।
50 1 50। ਸਮਝ ਗਿਆ ਜੀ।
ਮਤਲਬ ਬੇਈਮਾਨ ਨਾ ਹੋਵੇ, ਇਮਾਨਦਾਰ ਹੋਵੇ, ਗੁਰੂ ਸਾਹਿਬ ਪ੍ਰਤੀ ਪੂਰੀ ਸ਼ਰਧਾ ਹੋਵੇ, ਬਾਣੀ ਦਾ ਨਿਤਨੇਮੀ ਹੋਵੇ ਤੇ ਆਏ ਗਏ ਦੀ ਸੇਵਾ ਸਤਿਕਾਰ ਨਿਮਰਤਾ ਨਾਲ ਕਰਦਾ ਹੋਵੇ ਤੇ ਜਿਹੜਾ ਹੈ ਐਸੀ ਕੋਈ ਗੱਲ ਕਦੀ ਨਾ ਕਰੇ ਜਿਹੜੀ ਕਿ ਗੁਰੂ ਦੇ ਆਸ਼ੇ ਦੇ ਉਲਟ ਹੋਵੇ।
ਹਾਂਜੀ, ਨਿਤਨੇਮੀ ਹੋਵੇ ਪੂਰਾ। ਹਾਂਜੀ, ਠੀਕ ਆ ਜੀ।
ਹਾਂਜੀ,
ਮਤਲਬ ਉਮਰ ਚਾਹੇ ਕੋਈ ਵੀ ਹੋਵੇ, ਚਾਹੇ ਸਿਆਣਾ,
ਉਮਰ ਵੀ ਜੇ 50 ਸਾਲ ਤੋਂ ਉੱਤੇ ਹੋਵੇ, 40 40 45 ਤੋਂ ਵਧੀਆ ਵਾਲਾ।
ਮਤਲਬ ਤਾਂ ਜ਼ਿਆਦਾ ਵਧੀਆ। ਹਾਂ, ਕਿਉਂਕਿ ਨਵੇਂ ਮੁੰਡੇ ਦਾ ਫਿਰ ਤੁਹਾਨੂੰ ਪਤਾ ਹੋ ਇੰਨਾ ਕੁ ਜਾਂ 40 ਤੋਂ ਉੱਪਰ ਹੋ ਜੇ ਜਾਂ 50 ਤੋਂ ਜਾਂ 60 ਤੋਂ।
ਤੇ ਬਾਕੀ ਜੇ ਕੋਈ ਹਾਂ, ਅਸਲ ਗੱਲ 'ਚ ਤਾਂ ਇਹ ਹੈ ਜੀ, ਜਿਸ ਬੰਦੇ ਨੇ ਆਪਦੀ ਜੀਵਨ ਸੁਧਾਰਨਾ ਹੈ ਨਾ, ਉਹੋ ਜਿਹਾ ਬੰਦਾ ਚਾਹੀਦਾ ਸਾਨੂੰ।
ਹਾਂਜੀ, ਉਹੇ ਜਿਹਾ ਚਾਹੀਦਾ। ਠੀਕ ਆ ਜੀ, ਕੋਈ ਗੱਲ ਨਹੀਂ ਬਾਬਾ ਜੀ, ਮੈਂ ਖਿਆਲ ਰੱਖੂੰਗਾ ਜੀ।
ਹਾਂ,
ਹਾਂ, ਜਿਵੇਂ ਵੀ ਹੋਇਆ ਫਿਰ। ਠੀਕ ਆ ਜੀ, ਠੀਕ ਹੈ ਬਾਬਾ ਜੀ।
ਚਲੇ।
ਹਾਂ, ਇੱਕ ਵਾਰ ਬਾਬਾ ਜੀ ਨੰਬਰ ਹੋਰ ਬੋਲ ਦਿਓ, ਮੈਂ ਭੁੱਲ ਗਿਆ ਕਿੱਦਾਂ ਸੀਗਾ।
94 607
ਹਾਂਜੀ, 94 607
607 94 607।
94 607।
ਹਾਂ, ਠੀਕ ਹੈ।
ਹਾਂ ਠੀਕ ਆ ਬਾਬਾ ਜੀ,
85 523 85 523।
ਠੀਕ ਆ ਜੀ, ਠੀਕ ਆ ਜੀ, ਠੀਕ ਆ ਬਾਬਾ ਜੀ।
ਠੀਕ ਹੈ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਆਪਾਂ ਹੁਣ ਚਾਲੇ ਪਾਉਣ ਲੱਗੇ ਹਾਂ ਇੱਥੋਂ, ਤਕਰੀਬਨ 10 ਵੱਜ ਗਏ ਤੇ ਹੁਣ ਅੱਗੇ ਆਪਾਂ ਦੇਖਦੇ ਹਾਂ ਸੀਕਰ ਵੱਲ ਜਾਣਾ ਜਾਂ ਕਿੱਧਰ ਜਾਣਾ।
ਆ ਲੋ ਪਿਆਰਿਓ, ਆ ਗੁਰੂ ਘਰ ਸਿੰਘ ਸਭਾ ਚੂਰੂ, ਇੱਥੋਂ ਆਪਾਂ ਚਾਲੇ ਪਾਤੇ। ਆਹ ਦੇਖੋ, ਇਹ ਬਾਬਾ ਜੀ ਸਵੇਰ ਦੇ ਹੀ ਲੱਗੇ ਹੋਏ ਨੇ ਸੇਵਾ ਕਰਨ। ਸਵੇਰੇ ਮੈਂ ਵੀ ਨਾਲ ਕਰਾਈ, ਬੜਾ ਆਨੰਦ ਆਇਆ। ਚਲੋ ਜੀ, ਹੁਣ ਚੱਲਦੇ ਹਾਂ ਅੱਗੇ ਨੂੰ। ਆ ਲੋ ਪਿਆਰਿਓ, ਆਹ ਸੀ ਗੁਰੂ ਘਰ। ਆ ਲੋ, ਹਲੋ ਪਿਆਰਿਓ, ਹੁਣ ਆਹ ਰੋਡ ਤੇ ਪੈ ਗਏ। ਅੱਗੇ ਜਾ ਕੇ ਇੱਕ ਹੋਰ ਪਾਸੇ ਨੂੰ ਮੁੜਨਾ, ਫੇਰ ਸਿੱਧਾ ਹੀ ਆ। ਰਾਤ ਨਾ ਆਪਾਂ ਬਾਜ਼ਾਰ ਵਿੱਚ ਦੀ ਪੈ ਗਏ, ਸਾਰਾ ਜਿਹੜਾ ਪੁਰਾਣਾ ਚੂਰੂ ਆ, ਪੁਰਾਣੇ ਚੂਰੂ ਦੇ ਵਿੱਚ ਦੀ, ਤੇ ਆਹ ਪਰੇ ਰੋਡ ਨਿਕਲਦਾ ਸੀ ਜਿਹੜਾ ਪਰੇ ਹਾਈਵੇ ਦਿਖਾਇਆ ਸੀ ਤੁਹਾਨੂੰ ਕੱਲ। ਹਾਈਵੇ ਤੋਂ ਆਪਾਂ ਨੂੰ ਬੜਾ ਨੇੜੇ ਪੈਣਾ ਸੀ ਅੰਦਰ ਦੀ, ਪਰ ਅੰਦਰ ਦੀ ਫਿਰ ਬਾਜ਼ਾਰ ਨਹੀਂ ਦੇਖਿਆ ਜਾਣਾ ਸੀ। ਆਪਾਂ ਹੁਣ ਅੰਦਰ ਦੀ ਜਾਇਆ ਕਰਨਾ, ਜਿਵੇਂ ਕੱਲ ਚੂਰੂ ਸ਼ਹਿਰ ਹੁਣ ਆਪਾਂ ਸਭ ਨੂੰ ਦੱਸ ਸਕਦੇ ਹਾਂ ਵੀ ਅੰਦਰ ਦੀ ਐਂ ਜਾਇਓ, ਐਡੀ ਮਾਰਕੀਟ ਆ, ਮੰਡੀ ਲੱਗੀ ਸੀ, ਪੁਰਾਣੀਆਂ ਬਿਲਡਿੰਗਾਂ। ਐ ਪ੍ਰਮਾਤਮਾ ਜੋ ਕਰਦਾ ਸਹੀ ਕਰਦਾ। ਚਲੋ ਜੀ, ਅੱਗੇ ਹੁਣ ਕਿਤੇ ਮੁੜਨਾ ਆਪਾਂ, ਉਦੋਂ ਬਾਅਦ ਸਿੱਧਾ ਹੀ ਰੋਡ ਆ। ਉਹ ਪਿਆਰਿਓ, ਉਹ ਉਧਰੋਂ ਆਪਾਂ ਇੱਧਰ ਨੂੰ ਪੈ ਗਏ। ਆਪਾਂ ਨੂੰ ਨਾ ਸਰਸੇ ਤੋਂ ਬਾਅਦ ਇਹ ਵੱਡਾ ਸ਼ਹਿਰ ਆਇਆ ਚੂਰੂ, ਸਰਸੇ ਤੋਂ ਬਾਅਦ। ਆ ਲਓ ਪਿਆਰਿਓ, ਇਹ ਪੁਲ ਆ ਗਿਆ ਹੁਣ। ਉਹ ਚੜਨ ਲੱਗੇ ਜ਼ੋਰ ਲੱਗਦਾ, ਉਤਰਨ ਲੱਗੇ ਫਿਰ ਨਜ਼ਾਰਾ। ਆ ਲਓ ਪਿਆਰਿਓ, ਕਿਤੇ ਕਿਤੇ ਇਦਾਂ ਢਲਾਣ ਆ ਜਾਂਦੀ ਆ, ਰੁੜਦਾ ਜਾਂਦਾ ਸਾਈਕਲ ਆਪੀ। ਆਹ ਦੇਖੋ, ਪੈਡਲ ਬੰਦ ਨੇ, ਭੱਜਿਆ ਜਾਂਦਾ। ਲਓ ਪਿਆਰਿਓ, ਇਹਨੇ ਤਾਂ ਡਾਟ ਪਵਾਤਾ। ਆਹ ਦੇਖੋ, ਗੱਡੀ ਦਿਖਣੋਂ ਅੜ ਜਾਣੀ ਆ ਥੱਲੇ। ਇੰਨੀ ਸਿੱਧੀ ਚੜ੍ਹਾਈ ਸੀ, ਪਹਾੜਾਂ ਵਾਲਾ ਹੀ ਕੰਮ ਹੋ ਗਿਆ। ਹੋ ਲੋ, ਜਮਾਂ ਹੀ ਛੋਟੇ ਗੇਅਰ 'ਚ ਆ ਗਿਆ ਸੀ। ਆ ਅੱਗੇ ਫੇਰ ਆਈ ਆ। ਆਹ ਲੋ ਪਿਆਰਿਓ, ਆਹ ਪੰਛੀ ਫਿਰਦਾ ਦੇਖੋ, ਇਹ ਜਿਹਾ ਵੱਡਾ ਸਾਰਾ। ਐ ਜੰਗਲ ਹੀ ਆ ਇਹ ਸਾਰਾ, ਉਹ ਪਰੇ ਤੱਕ ਉੱਚਾ ਨੀਵਾਂ। ਆਹ ਖੁੱਡਾਂ ਬਹੁਤ ਨੇ ਉਰੇ ਇਦਾਂ ਦੀਆਂ, ਹੁਣ ਇਹ ਨਹੀਂ ਪਤਾ ਕਾਹਦੀਆਂ, ਨਿਉਲੇ ਦੀਆਂ, ਸੱਪ ਦੀਆਂ, ਕਾਹਦੀਆਂ, ਬਹੁਤ ਖੁੱਡਾਂ ਨੇ। ਉਹ ਫਿਰਦੇ ਆ ਪੰਛੀ। ਲੋ ਪਿਆਰਿਓ, ਆ ਆਪਣਾ ਚੈਨਲ ਆ Black rider badesha। ਇਹ ਪਿੱਛੇ ਪਲੇਟ ਪਿੱਛੇ ਵਾਰ ਸਪੀਤੀ ਟੂਰ ਦੀ ਲਗਵਾਈ ਹੋਈ ਆ, ਉਹ ਲਾਤੀ ਸੀ, ਹੁਣ ਫੇਰ ਲਾ ਕੇ ਆ ਗਏ। भाई, ये क्या चीज़ है? ये वाला, ये क्या चीज़ है?
ये चमचम है।
हाँ जी, हाँ जी।
और ये भी चमचम ये केसर बट्टी है।
अच्छा, ये हम जैसे हमने ये खाया नहीं, ये चाशनी है, चाशनी।
चाशनी
कौन सा है इनमें से बढ़िया?
सब फ्रेश है, ताज़ा माल बनता है।
ये क्या रेट है इसका?
140 है।
नहीं नहीं, पीस जैसे मैंने एक आधा पीस खाना है उसका।
ये तौल पर आते हैं, 140 है, पाव का 35 रुपये हो गए जैसे।
एक पीस का?
नहीं, तौल पर आते हैं।
मैंने तो जैसे इतना खाना नहीं, मैंने तो एक पीस जा खाना है।
दो पीस खाओगे? दो पीस के देख लेंगे कितने होंगे।
हाँ, दो पीस दे दो, दो पीस ਦੇ ਦਿਓ। ਆ ਲੋ ਪਿਆਰੋ, ਇਹ ਨਵੀਂ ਜੀ ਚੀਜ਼ ਲੱਗੀ, ਜਿਵੇਂ ਆਪਣੇ ਛਮ ਛਮ ਰਸਗੁੱਲਾ, ਇਹ ਚਾਸਨੀ 'ਚ ਭਿਉਂ ਕੇ ਰੱਖੇ ਹੋਏ ਨੇ। ਇਹ ਕੱਲ ਮੈਂ ਦੇਖੇ ਸੀ ਸ਼ਹਿਰ ਚੂਰੂ 'ਚ, ਤੇ ਹੁਣ ਖਾਣ ਲੱਗੇ ਆ ਇਹਨਾਂ ਨੂੰ। ਆਹ ਬਾਈ ਹੁਣਿਆਂ ਨੇ ਚਾਹ ਪਿਆ ਤੀ ਆਪਾਂ ਨੂੰ। ਆਹ ਬਾਈ ਨੇ, ਆਹ ਦੇਖੋ, ਆਹ ਬਾਈ ਆ, ਆਹ ਮਠਿਆਈ ਦੀ ਦੁਕਾਨ ਆ ਬਾਈ ਹੁਣੀਆਂ ਦੀ। ਇਹ ਰਤਨ ਨਗਰ ਹੈ ਨਾ ਜੀ, ਰਤਨ ਨਗਰ। ਆਹ ਲੋ ਪਿਆਰਿਓ, ਆਪਾਂ ਨਾ ਉਰੇ ਬਾਈ ਕੋਲੋਂ ਉਹ ਖਾਦਾ ਸੀਗਾ ਤੇ ਜਿਹੜਾ ਮਿੱਠਾ ਜਿਹਾ ਤੁਹਾਨੂੰ ਦਿਖਾ ਕੇ ਹਟਿਆ, ਤੇ ਬਾਈ ਨੂੰ ਮੈਂ ਪੈਸੇ ਦੇਣ ਲੱਗਿਆ, ਬਾਈ ਪੈਸੇ ਲੈਂਦਾ ਨਹੀਂ, ਕਹਿੰਦਾ ਨਹੀਂ ਲੈਣੇ, ਨਹੀਂ ਲੈਣੇ, ਕਹਿੰਦਾ ਕੋਈ ਬਾਤ ਨਹੀਂ, ਕੋਈ ਬਾਤ ਨਹੀਂ। ਐਦਾਂ ਮਤਲਬ ਵਧੀਆ ਬੰਦੇ ਵੀ ਬਹੁਤ ਨੇ ਵਿੱਚ ਮਦਦ ਕਰਨ ਵਾਲੇ। ਜਿਵੇਂ ਪਹਿਲਾਂ ਮੈਂ ਬਾਈ ਨੂੰ ਦੱਸਿਆ ਵੀ ਐਦਾਂ ਮੈਂ ਸਫ਼ਰ ਕਰ ਰਿਹਾ, ਕੋਈ ਪੈਸਾ ਨਹੀਂ ਲਿਆ ਬਾਈ ਨੇ ਮੇਰੇ ਤੋਂ। ਠੀਕ ਹੈ ਬਾਈ, ਧੰਨਵਾਦ ਆਪਕਾ। ਆਹ ਲੋ ਪਿਆਰਿਓ, ਆਹ ਬਾਈ ਦੀ ਦੁਕਾਨ ਸੀ, ਸ਼੍ਰੀ ਬਾਲਾ ਜੀ ਮਿਠਾਸ ਭੰਡਾਰ ਐਂਡ ਰੈਸਟੋਰੈਂਟ। ਆਹ ਲੋ, ਆਹ ਸੀ।
ਹਾਂਜੀ।
ਜਿਵੇਂ ਮੈਂ ਘੁੰਮ ਤਾਂ ਮੈਂ ਆਲ ਇੰਡੀਆ ਹੀ ਰਿਹਾ, ਪਰ ਮੇਰਾ ਇਦਾਂ ਹੈਗਾ ਜੀ, ਜਿਵੇਂ ਆਪਾਂ ਕੰਮਕਾਰ ਵਾਲੇ ਬੰਦੇ ਆ, ਲਗਾਤਾਰ ਨਹੀਂ ਘੁੰਮ ਸਕਦੇ।
ਹਾਂ। ਹਾਂ। ਜੀ।
ਤੇ ਇੱਧਰ ਨੂੰ ਆ ਜਾਓ, ਕੋਈ ਨਹੀਂ। ਜਿੱਦਾਂ ਮੈਂ 20 ਦਿਨ, 25 ਦਿਨ, ਮਹੀਨਾ ਟੂਰ ਹੁੰਦਾ, ਫਿਰ ਵਾਪਸ ਘਰੇ ਚਲੇ ਜਾਂਦਾ, ਫਿਰ 3 ਮਹੀਨੇ ਆਪਣਾ ਕੰਮ ਕਰਦਾ, ਕਾਰੋਬਾਰ ਕਰਦਾ, 3 ਮਹੀਨੇ ਬਾਅਦ ਫੇਰ ਕਿਤੇ ਅੱਗੇ ਆ ਜਾਂਦਾ। ਹੁਣ ਤੱਕ ਮੈਂ ਘੁੰਮਦਾ ਰਿਹਾ ਉੱਧਰ ਹੀ, ਹਿਮਾਚਲ, ਕਸ਼ਮੀਰ, ਉੱਤਰਾਖੰਡ ਤੇ ਲਦਾਖ।
ਹਾਂ।
ਇਸ ਵਾਰ ਮੈਂ ਇੱਧਰ ਨੂੰ ਨਿਕਲਿਆ।
इधर किधर है लास्ट?
ਇੱਧਰ ਹੁਣ ਮੇਰਾ ਮਹਾਰਾਸ਼ਟਰ, ਨੰਦੇੜ, ਨੰਦੇੜ ਸਾਹਿਬ, ਹਜੂਰ ਸਾਹਿਬ।
नांदेड़। कहाँ पर है नांदेड़?
ਇਹ ਮਹਾਰਾਸ਼ਟਰ ਦੇ ਵਿੱਚ ਨੰਦੇੜ ਜ਼ਿਲ੍ਹਾ ਪੈਂਦਾ, ਉੱਥੇ ਸਾਡਾ ਗੁਰਦੁਆਰਾ ਹੈਗਾ ਬਹੁਤ ਵੱਡਾ ਤਖਤ, ਉੱਥੇ ਤੱਕ ਯਾਤਰਾ ਹੈ ਮੇਰੀ ਲੁਧਿਆਣੇ ਤੋਂ ਚੱਲ ਕੇ ਪੰਜਾਬ ਤੋਂ।
अच्छा।
ਹਾਂਜੀ ਹਾਂ,
अच्छा, आओ जी, चाय पिलाएंगे आपको। आ जाओ।
ਚਲੋ ਠੀਕ ਹੈ ਜੀ। ਆਹ ਲਓ ਪਿਆਰਿਓ, ਇਹ ਆਪਾਂ ਚੂਰੂ ਤੋਂ ਜਿਹੜਾ ਸਾਲਾਸਰ ਨੂੰ ਜਾਂਦਾ ਰਸਤਾ ਫਤਿਹਪੁਰ ਰਾਹੀਂ, ਉਹ ਰਸਤੇ ਤੇ ਆ ਵਿਚਾਲੇ ਜੇ। ਆਹ ਦੇਖੋ, ਦੇਖ ਲਓ ਧਰਾਤਲ ਇੱਧਰ। ਇੱਥੇ ਕਿਤੇ ਤਾਂ ਖੇਤੀ ਖੂਤੀ ਹੈ ਨਹੀਂ, ਐਂ ਜ਼ਮੀਨ ਟਿੱਬੇ। ਉਹ ਦੇਖੋ ਇੱਧਰ ਵੀ ਦੇਖ ਲਓ, ਆ ਵਿੱਚ ਵਿੱਚ ਐਂ ਜਿੱਥੇ ਘਰ 'ਚ ਉਹਨਾਂ ਨੇ ਥੋੜਾ ਜਿਹਾ ਏਰੀਆ ਪੱਧਰ ਕਰਿਆ ਹੁੰਦਾ। ਆਹ ਲਓ ਪਿਆਰਿਓ, ਐਂ ਆ ਟਿੱਬੇ। ਇੱਧਰ ਵੀ ਦੇਖੋ, ਪੰਜਾਬ ਵਰਗੀ ਧਰਤੀ ਸਿਰਫ ਹਰਿਆਣਾ 'ਚ ਆ ਜਾਂ ਥੋੜ੍ਹੀ ਜਿਹੀ ਯੂਪੀ 'ਚ ਆ, ਹੋਰ ਕਿਤੇ ਨਹੀਂ ਮਿਲਣੀ। ਆਹ ਲਓ, ਆਹ ਲਓ ਪਿਆਰਿਓ, ਅੱਗੇ ਕੋਈ ਸ਼ਹਿਰ ਆ ਗਿਆ, ਦੇਖਦੇ ਆ ਕਿਹੜਾ ਹੈ। ਤੇ ਇੱਕ ਆ ਹਾਈਵੇ ਪਤਾ ਨਹੀਂ ਕਿੱਧਰ ਨੂੰ ਜਾਂਦਾ, ਇਹ ਵੀ ਦੇਖਦੇ ਆਂਗੇ। ਆਹ ਲਓ ਪਿਆਰਿਓ, ਇਹ ਫਤਿਹਪੁਰ ਦੀ ਮਾਰਕੀਟ ਆ ਤੇ ਉਹ ਹਾਈਵੇ ਸਮਝ ਜੇ ਨਹੀਂ ਲਾਉਂਦਾ, ਹੋਰ ਕਿਤੇ ਨੂੰ ਨਿਕਲਦਾ। ਤੇ ਫਤਿਹਪੁਰ ਥੋੜ੍ਹਾ ਜਿਹਾ ਇੱਥੋਂ ਅੰਦਰ ਨੂੰ ਜਾ ਕੇ ਆ। ਇਹ ਬਾਹਰ ਵਾਲੀ ਮਾਰਕੀਟ ਆ ਫਤਿਹਪੁਰ ਦੀ। ਆ ਢਾਬੇ ਢੂਬੇ ਬਣੇ ਹੋਏ ਨੇ ਸਾਰੇ। ਆਪਾਂ ਹੁਣ ਸਿੱਧਾ ਹੀ ਜਾਣਾ। ਇੱਥੋਂ ਰਹਿ ਗਿਆ ਸਾਲਾਸਰ 40 ਕਿਲੋਮੀਟਰ, 40। ਆ ਨਗੌਰ, ਜੈਪੁਰ ਇੱਧਰ ਨੂੰ ਆ, ਬੀਕਾਨੇਰ ਇੱਧਰ ਨੂੰ ਆ। ਆਹ ਲਓ ਪਿਆਰਿਓ, ਆਹ ਪੰਪ ਤੇ ਰੁਕੇ ਸੀ ਆਪਾਂ ਇੱਥੇ 10-15 ਮਿੰਟ। ਉਧਰ ਵਾਸ਼ਰੂਮ ਨੇ, ਵਾਸ਼ਰੂਮ ਵਗੈਰਾ ਗਏ, ਮੂੰਹ ਮਾਂਹ ਧੋ ਕੇ, ਦਾੜ੍ਹੀ ਦੂੜੀ ਧੋ ਕੇ, ਫਰੈਸ਼ ਹੋ ਕੇ, ਰੈਸਟ ਜਿਹੀ ਕਰਕੇ ਇੱਥੋਂ ਪਾਣੀ ਭਰ ਲਿਆ ਤੇ ਇੰਨੇ ਕੁ ਨਾਲ ਦਮ ਜਿਹਾ ਮਿਲ ਗਿਆ। 10 ਕੁ ਮਿੰਟ ਰੁਕ ਕੇ ਹੁਣ ਚੱਲਦੇ ਆ ਅੱਗੇ ਨੂੰ। ਆਹ ਲਓ ਪਿਆਰਿਓ, ਇੱਧਰ ਇਹੋ ਜਿਹੀ ਧਰਾਤਲ ਆ ਜਿਵੇਂ ਪਿੱਛੇ ਪਿੱਛੇ ਜਿਹੜਾ ਹਰਿਆਣੇ ਦੇ ਨੇੜੇ ਸੀ ਰਾਜਸਥਾਨ, ਉੱਥੇ ਖੇਤੀ ਸੀਗੀ ਸਰੋਂ ਸੁਰੋਂ ਹੋਰ ਖਾਸਾ। ਇੱਥੇ ਦਾ ਇਹੋ ਜਿਹਾ ਕੁਛ ਹੀ ਆ। ਲਓ ਟਿੱਬੇ ਲਿਖਿਆ ਹੋਇਆ ਕਰਨੀ ਕਿਰਪਾ ਪੰਜਾਬੀ ਢਾਬਾ ਆ, ਹਰਿਆਣਾ ਪੰਜਾਬ ਢਾਬਾ। ਆ ਲਓ ਪਿਆਰਿਓ, 2:45 ਹੋ ਗਏ, ਆਪਾਂ ਪ੍ਰਸਾਦੇ ਛਕ ਲਈਏ। ਬਾਬੇ ਨੇ ਪਰੌਠੇ ਪੈਕ ਕਰੇ ਸੀ ਤੇ ਆਹ ਬਾਈ ਨੂੰ ਮੈਂ ਪੁੱਛ ਲਿਆ ਤੇ ਪ੍ਰਸਾਦੇ ਆਪਾਂ ਨੂੰ ਪਰੌਠੇ ਗਰਮ ਕਰ ਦੇਣਗੇ, ਨਾਲ ਮੈਂ ਦਹੀਂ ਲੈ ਲੂੰ 20 ਕੁ ਰੁਪਏ ਦਾ।
ਇਹ ਢਾਬੇ ਵਾਲੇ ਵੀਰ ਨੇ, ਆਪਾਂ ਇਹਨਾਂ ਤੋਂ ਦਹੀਂ ਲਿਆ ਸੀ ਕੌਲੀ ਕੁ, ਤੇ ਨਾਲ ਬਾਈ ਨੇ ਮੈਨੂੰ ਲੱਸੀ ਦੇਤੀ ਸੀਗੀ। ਲੱਸੀ ਬਹੁਤ ਵਧੀਆ ਸੀ, ਗਾੜ੍ਹੀ ਗਾੜ੍ਹੀ। ਪਰੌਂਠੇ ਮੈਂ ਆਪਣੇ ਵਾਲੇ ਗਰਮ ਕਰਾਏ ਸੀ ਜਿਹੜੇ ਬਾਬੇ ਨੇ ਬੰਨੇ ਸੀ ਸਵੇਰੇ, ਉਹ 'ਚ ਨੂਣ ਮਿਰਚਾਂ ਪਾਈਆਂ ਹੋਈਆਂ ਸੀ, ਬਹੁਤ ਸਵਾਦ ਬਣੇ ਸੀ ਪਰੌਂਠੇ ਗਰਮ ਕਰਕੇ। ਪੈਸੇ ਬਾਈ ਨੇ ਕੋਈ ਨਹੀਂ ਲਏ, ਮੈਂ ਦਿੰਦਾ ਸੀ, ਬਾਈ ਕਹਿੰਦਾ ਨਹੀਂ ਨਹੀਂ ਲੈਣੇ ਨਹੀਂ। ਐਦਾਂ ਪੈਸੇ ਇੱਧਰ ਨੂੰ ਤਕਰੀਬਨ ਕੋਈ ਲੈਂਦਾ ਨਹੀਂ, ਪਤਾ ਨਹੀਂ ਕੀ ਗੱਲ ਆ। ਉਹ ਪਿੱਛੇ ਨਾ ਪਾਣੀ ਪਾ ਰਿਹਾ ਟੈਂਕਰ ਆ, ਇਹਦੇ ਵਿੱਚ ਦਰਖਤ ਲੱਗੇ ਹੋਏ ਨੇ। ਟਾਈਮ ਪਾਸ ਜਿਹਾ ਕਰੀ ਜਾਂਦੇ ਆ, ਸਰਕਾਰੀ ਬੰਦੇ ਹੋਣਗੇ। ਆਹ ਦੇਖੋ, ਤੁਹਾਨੂੰ ਲੱਗਦਾ ਮਾੜਾ ਜਿਹਾ ਡੋਲ ਕੇ ਅੱਗੇ, ਮਾੜਾ ਜਿਹਾ ਡੋਲ ਕੇ ਅੱਗੇ ਟਾਈਮ ਟਪਾਉਂਦੇ ਨੇ। ਇਹ ਕੰਮ ਦੇ ਵਿੱਚ ਇਹ ਸਰਕਾਰ ਧਿਆਨ ਨਹੀਂ ਦਿੰਦੀ। ਜਿਹੜੇ ਵਾਤਾਵਰਨ ਪ੍ਰੇਮੀ ਹੁੰਦੇ ਆ ਬੰਦੇ, ਉਹਨਾਂ ਨੂੰ ਇਹ ਹਾਇਰ ਕਰਨਾ ਚਾਹੀਦਾ, ਚਾਹੇ ਸਰਕਾਰੀ ਕਰ ਲੈਣ, ਤਨਖਾਹ ਥੋੜ੍ਹੀ ਵੱਧ ਦੇ ਦੇਣ, ਕਿਉਂਕਿ ਜਿਹੜਾ ਵਾਤਾਵਰਨ ਪ੍ਰੇਮੀ ਹੋਊ ਉਹਨੂੰ ਬੂਟਿਆਂ ਨਾਲ, ਦਰਖਤਾਂ ਨਾਲ ਪਿਆਰ ਹੁੰਦਾ। ਉਹ ਚਾਹੇ ਵੱਧ ਟਾਈਮ ਲੱਗੇ, ਉਹ ਮੇਰੇ ਖਿਆਲ ਨਾਲ ਨੌਕਰੀ ਤੋਂ ਓਵਰ ਟਾਈਮ ਵੀ ਲਾ ਲੂ ਇਹ ਕੰਮ 'ਚ, ਪਰ ਉਹ ਪਾਲੂਗਾ ਦਰਖਤਾਂ ਨੂੰ, ਐਂ ਕੰਮ ਨਹੀਂ ਕਰੂਗਾ। ਇਹ ਥੋੜ੍ਹਾ ਜਿਹਾ ਧਿਆਨ ਦੇਵੇ ਆਪਣੇ ਨਾ ਸਰਕਾਰ, ਐਦਾਂ ਹੀ ਨੌਕਰੀ ਦੇ ਦਿੰਦੀ ਆ, ਰੁਚੀ ਨਹੀਂ ਦੇਖਦੀ ਵੀ ਇਹਨਾਂ ਦੀ ਰੁਚੀ ਕਾਹਦੇ 'ਚ ਆ। ਆ ਲਓ, ਐਂ ਆ, ਕਿੰਨਾ ਏਰੀਆ ਹੋ ਗਿਆ, ਆਪਾਂ ਨੂੰ ਕੋਈ ਖੇਤੀ ਵਾਲੀ ਉਹ ਨਹੀਂ ਦਿਖੀ। ਆਹ ਕੀ ਕਰੀ ਜਾਂਦਾ ਬਾਈ, ਪਤਾ ਨਹੀਂ ਕੀ ਕੱਢੀ ਜਾਂਦਾ। ਆ ਲਓ ਪਿਆਰਿਓ, ਆ ਦੇਖੋ, ਆ ਮੇਰ ਤਾਂ ਅਗਲੇ ਨੇ ਕਰੀ ਹੋਈ ਆ ਤਾਰਾਂ ਜਿਹੀਆਂ ਬੰਨ੍ਹ ਕੇ, ਪਰ ਪਿਆ ਸਾਰਾ ਖਾਲੀ ਆ। ਆ ਲਓ ਦੇਖੋ, ਸਮਝ ਨਹੀਂ ਆਉਂਦੀ, ਜਾਂ ਇੱਥੇ ਉਗਦੀ ਨਹੀਂ ਹੋਣੀ ਫਸਲ, ਕੋਈ ਬੰਦਾ ਹੋਇਆ ਪੁੱਛਾਂਗੇ। ਆਹ ਦੇਖੋ, ਨਹੀਂ ਤਾਂ ਅਗਲਾ ਇੱਕ ਪਾਣੀ ਦੀ ਉਰੇ ਕਮੀ ਆ, ਪਿੱਛੇ ਦਾ ਸੀਗਾ ਪਾਣੀ। ਆ ਲਓ, ਐ ਆ ਲਓ, ਹੁਣ ਪਤਾ ਲੱਗਦਾ ਵੀ ਪੰਜਾਬ ਦੀ ਜ਼ਮੀਨਾਂ ਤੇ ਕਿਉਂ ਅੱਖ ਆ ਵੱਡੇ ਘਰਾਣਿਆਂ ਦੀ, ਜਿਵੇਂ ਰਿਲਾਇੰਸ ਹੋ ਗਿਆ, ਅਡਾਨੀ, ਅੰਬਾਨੀ। ਉਹਨਾਂ ਦੀ ਤਾਂ ਇਹ ਵੀ ਪਲਾਨਾਂ ਨੇ ਵੀ ਹਜ਼ਾਰ ਹਜ਼ਾਰ ਟੱਕ ਇਕੱਠਾ ਕਰਕੇ ਖੇਤੀ ਆਪਦੇ ਅੰਡਰ ਕਰੀਏ ਤੇ ਆਪ ਹੀ ਇਹ ਉਗਾਈਏ ਚੀਜ਼ਾਂ, ਇਹ ਪਲੈਨਿੰਗ ਆ ਉਹਨਾਂ ਦੀ। ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਆ ਲਓ ਪਿਆਰਿਓ, ਜਿਵੇਂ ਆਪਣੇ ਮੋਟਰਾਂ ਹੁੰਦੀਆਂ, ਇੱਧਰ ਇਹਨਾਂ ਨੇ ਐ ਆਹ ਦੇਖੋ ਝੌਂਪੜੀਆਂ ਜਿਹੀਆਂ ਪਾਈਆਂ ਹੋਈਆਂ ਕਾਨਿਆਂ ਜਿਹੀਆਂ ਦੀਆਂ, ਕੁਛ ਆਪਦਾ ਰੱਖਣ ਲਈ ਕਹੀ ਕੁਹੀ ਜਾਂ ਹੋਰ ਔਜ਼ਾਰ। ਉਹ ਦੇਖੋ ਸਾਹਮਣੇ, ਉਹ ਜਿਵੇਂ ਆਪਾਂ ਬਾਲਣ ਬੂਲਣ ਚੁਗਦੇ ਆ, ਉਹ ਚੁਣਿਆ ਪਿਆ। ਹੁਣ ਕਰਮਾਂ ਨੂੰ ਮਾੜੀ ਜਿਹੀ ਫਸਲ ਦਿਖ ਗਈ। ਫਸਲ ਵੀ ਦੇਖੋ ਤੁਸੀਂ, ਸਰ੍ਹੋਂ ਬੀਜੀ ਹੋਈ ਆ, ਕਿਵੇਂ ਆ, ਕਿੱਡਾ ਖੇਤ ਆ, ਤੇ ਦੇਖੋ ਹੈ ਕਿਵੇਂ ਦੀ ਆ, ਕਿਉਂਕਿ ਪਾਣੀ ਹੈ ਨਹੀਂਗਾ। ਉਹ ਦੇਖੋ, ਐਦਾਂ ਦੀਆਂ ਝੌਂਪੜੀਆਂ ਜਿਹੀਆਂ ਬਣਾਈਆਂ ਹੁੰਦੀਆਂ ਇਹਨਾਂ ਨੇ ਐ ਖੇਤਾਂ 'ਚ।
ਚੱਕਰ ਇਹ ਆ ਵੀ ਆਪਣੇ ਬੰਦੇ ਨਾ ਘੁੰਮਦੇ ਨਹੀਂ, ਪੁਰਾਣੇ ਖੇਤੀਬਾੜੀ ਵਾਲੇ ਨਿਕਲ ਨਹੀਂ। ਜੇ ਉਹ ਐਂ ਦੇਖਣ, ਐਂ ਗੇੜੇ ਗੂੜੇ ਕੱਢਣ, ਫੇਰ ਉਹਨਾਂ ਨੂੰ ਕਦਰ ਪਤਾ ਲੱਗੇ ਵੀ ਯਾਰ ਪਾਣੀ ਦੀ ਕੀ ਕੀਮਤ ਆ। ਜਿਵੇਂ ਛੱਡ ਕੇ ਆ ਜਾਂਦੇ ਆ ਆਟੋਮੈਟਿਕ ਮੋਟਰ ਹਨਾ, ਤੇ ਫਸਲ ਦੀ ਕੀ ਕੀਮਤ ਆ। ਆਪਣੇ ਤਾਂ ਉਹੀ ਉੱਗ ਜਾਂਦਾ ਸਭ ਕੁਛ। ਉਹਨਾਂ ਨੂੰ ਫੇਰ ਪਤਾ ਲੱਗੂ ਵੀ ਅਸੀਂ ਕਿਹੀ ਜੀ ਧਰਤੀ ਤੇ ਬੈਠੇ ਆ, ਕਿੰਨੇ ਕਰਮ ਵਾਲੀ ਧਰਤੀ ਆ। ਆ ਲਓ ਪਿਆਰਿਓ, ਆ ਵੱਡਾ ਟੂਲ ਟੈਕਸ ਅੱਜ ਆਇਆ ਆਪਾਂ ਨੂੰ। ਪੈਸੇ ਤਾਂ ਉਰੇ 60 ਰੁਪਏ ਹੀ ਨੇ, ਆਉਣ ਜਾਣ ਦੇ 90, ਪਰ ਜਿਹੜਾ ਵੱਡਾ ਰੋਡ ਆਪਾਂ ਨੂੰ ਇੰਨਾ ਅੱਜ ਆਇਆ ਸੱਤਵੇਂ ਦਿਨ ਜਾ ਕੇ। ਇੰਨੇ ਵੱਡੇ ਰੋਡ ਤੇ ਆਪਾਂ ਚੜ੍ਹੇ ਨਹੀਂ। ਆ ਲਓ ਪਿਆਰਿਓ, ਆਪਾਂ ਨੂੰ ਆ ਵੀਰ ਮਿਲੇ ਨੇ, ਇਹਨਾਂ ਦੀ ਨਾ ਟੂਲ ਟੈਕਸ ਤੇ ਉਰੇ ਆਹ ਦੇਖੋ ਇਲੈਕਟ੍ਰੀਸ਼ਨ ਇਹ ਹੈ ਨਾ ਜੀ, ਇਲੈਕਟ੍ਰੀਸ਼ਨ। ਕੀ ਨਾਮ ਹੈ ਜੀ ਤੁਹਾਡਾ?
भरत यादव।
ਭਰਤ ਯਾਦਵ। ਤੁਹਾਡਾ ਜੀ?
मेरा नाम अजीत, अजीत जसवाल।
ਅਜੀਤ। ਤੇ ਤੁਹਾਡੀ ਫਿਰ ਇੱਥੇ ਮਤਲਬ ਇੱਥੇ ਹੀ ਸ਼ਿਫਟਿੰਗ ਰਹਿੰਦੀ ਆ ਜਾਂ ਇਹ ਤੁਹਾਨੂੰ ਅੱਗੇ ਪਿੱਛੇ ਵੀ ਭੇਜ ਦਿੰਦੇ ਆ ਕਿਸੇ ਹੋਰ ਟੂਲ ਤੇ ਜਾਂ ਕਿਤੇ ਹੋਰ ਤੇ?
यहाँ पे तीन टोल है नस, यहाँ पे हर एक 60 किमी पे एक है, 60 पे एक टोल है।
ਮਤਲਬ ਉਹ ਤਿੰਨਾਂ ਤੇ ਤੁਸੀਂ ਕੋਈ ਵੀ ਦਿੱਕਤ ਆ ਜੇ ਬਿਜਲੀ ਦੀ, ਤੁਸੀਂ ਜਾਣਾ ਹੈ ਨਾ?
हाँ हाँ, जाना है।
ਜਾਣਾ ਤੁਸੀਂ, ਠੀਕ ਆ। ਤੇ ਇਹ ਪ੍ਰਾਈਵੇਟ ਆ ਜਾਂ ਸਰਕਾਰੀ ਹੁੰਦਾ ਇਹ?
ये
प्राइवेट है।
ਪ੍ਰਾਈਵੇਟ ਹੈ ਨਾ, ਕੰਪਨੀ ਦੇ ਅੰਡਰ।
प्राइवेट है। हाँ
ਰਹਿਣਾ ਰੂਣਾ ਸਭ ਫ੍ਰੀ ਦਿੰਦਾ ਕੰਪਨੀ?
हाँ हाँ।
ਰਹਿਣਾ ਖਾਣਾ ਹੈ ਨਾ।
हाँ
ਮੈਂ ਪਿੱਛੇ ਵੀ ਰਾਜਸਥਾਨ 'ਚ ਇੱਕ ਟੂਲ ਟੈਕਸ ਇਦਾਂ ਹੀ ਬਾਈ ਮਿਲੇ ਸੀ, ਉਹਨਾਂ ਨੇ ਮੈਨੂੰ ਚਾਹ ਚੂਹ ਪਿਆਈ ਬੈਠ ਕੇ, ਉਹਨਾਂ ਨੇ ਵੀ ਸਾਰੀ ਜਾਣਕਾਰੀ ਦਿੱਤੀ।
हाँ हाँ
ਉਹ ਕਹਿੰਦੇ ਸਾਨੂੰ ਕਦੇ ਕਿਤੇ ਸ਼ਿਫਟਿੰਗ ਹੋ ਜਾਂਦੀ ਆ ਸਾਡੀ, ਕਿਤੇ ਕਿਤੇ ਸ਼ਿਫਟਿੰਗ ਹੋ ਜਾਂਦੀ ਆ, ਕਹਿੰਦੇ ਸ਼ਿਫਟਿੰਗ ਹੁੰਦੀ ਰਹਿੰਦੀ ਆ ਸਾਡੀ ਕੰਪਨੀ 'ਚ।
हाँ हाँ
ਉਹ ਕਹਿੰਦੇ ਇੱਕ ਟੂਲ ਟੈਕਸ ਤੇ ਤਿੰਨ ਚਾਰ ਕੰਪਨੀਆਂ ਹੁੰਦੀਆਂ ਨੇ, ਇਦਾਂ ਹੀ ਆ ਨਾ?
हाँ हाँ।
हाँ, सबका डिपार्टमेंट अलग होता है।
ਹਾਂ, ਸਭ ਕਾ ਅਲੱਗ ਹੋਤਾ ਹੈ। ਹਾਂ, ਇਦਾਂ ਹੀ ਦੱਸਿਆ ਉਹਨਾਂ ਨੇ ਵੀ। ਉਹਨਾਂ ਨੂੰ ਕੁੱਕ ਮਿਲਿਆ ਹੋਇਆ ਇੱਕ ਨਾਲ, ਕੁੱਕ ਖਾਣਾ ਬਣਾਉਣ ਵਾਲਾ ਕੁੱਕ।
कुक यहाँ भी रहता है, कुक हर टोल पे कुक रहता है।
हर एक टोल कुक मिलेंगे, डॉक्टर मिलेंगे और पेट्रोलिंग गाड़ी मिलेगी, एम्बुलेंस मिलेंगे, हर एक चीज़ मिलेगा, सुविधा सब है।
ਹਾਂਜੀ, ਅੱਛਾ ਅੱਛਾ, ਫਿਰ ਤਾਂ बढ़िया है यार, है ना?
वो टोल पर ऑलरेडी इस तरह सुविधा रहती है।
हाँ ठीक है, रहना रूना सब सारी व्यवस्था है।
हम्म।
हाँ चलो ठीक है जी। Black rider badesha देखा करो आप वीडियो। इसमें ना यूट्यूब कई बार इंग्लिश में कर देता है, वो फिर उसको ना ओके करके सेटिंग का ऑप्शन आता है, सेटिंग में जाके आप ओरिजिनल पंजाबी कर लेना। ਟਾਈਮ ਨਾਲ ਪਹੁੰਚਣ ਦਾ ਐ ਫਾਇਦਾ, 4:40 ਦਾ ਟਾਈਮ ਹੋਇਆ ਹਲੇ, ਐ ਤਾਂ ਮੈਂ 4 ਵਜੇ ਨੂੰ ਪਹੁੰਚ ਜਾਂਦਾ ਜੇ ਸਿੱਧਾ ਜਾਂਦਾ। ਹੁਣ ਮੈਨੂੰ ਐ ਟਾਈਮ ਖੁੱਲਾ, ਮੈਂ ਕੋਈ ਮਿਲਦਾ ਗੱਲ ਮਾਰ ਲਈ, ਜਿਵੇਂ ਆ ਬਾਈ ਮਿਲੇ ਇਹਨਾਂ ਤੋਂ ਫਸਲਾਂ ਬਾਰੇ ਪੁੱਛ ਲਿਆ, ਐ ਆਰਾਮ ਨਾਲ ਹੌਲੀ ਹੌਲੀ ਜਾਣਾ, ਖੜ ਗਿਆ ਰੁਕ ਗਿਆ, ਖੜ ਗਿਆ ਰੁਕ ਗਿਆ, ਕਿਉਂਕਿ ਹੁਣ ਪਤਾ ਪਹੁੰਚ ਹੀ ਗਏ। ਇਸ ਕਰਕੇ ਵੀ ਥੋੜੀ ਜਾਣਕਾਰੀ ਜਿੰਨੀ ਹੋ ਸਕਦੀ ਹੈ ਇਕੱਠੀ ਕਰ ਲਈਏ।
ਚਲੋ ਜੀ ਪਿਆਰਿਓ, ਵੀਡੀਓ ਮੈਨੂੰ ਲੱਗਦਾ ਵੱਡੀ ਬਣੂਗੀ ਤੇ ਹੋ ਸਕਦਾ ਆਪਾਂ ਨੂੰ ਦੋ ਭਾਗਾਂ 'ਚ ਬਣਾਉਣੀ ਪਵੇ, ਕਿਉਂਕਿ ਫਿਰ ਇਦਾਂ ਨਜ਼ਾਰਾ ਨਹੀਂ ਆਉਂਦਾ। ਆਪਾਂ ਵੀਡੀਓ ਕੱਟ ਕਰਦੇ ਛੋਟੀ ਦੇ ਚੱਕਰ 'ਚ ਕੱਟ ਕੱਟ ਕਰ ਕੇ ਵਧੀਆ ਚੀਜ਼ਾਂ ਨਿਕਲ ਜਾਂਦੀਆਂ ਨੇ। ਕਿਉਂਕਿ ਅੱਜ ਦੀ ਸ਼ਾਮ ਆਪਾਂ ਧਰਮਸ਼ਾਲਾ ਲੈ ਕੇ ਤੇ ਫਿਰ ਆਪਾਂ ਘੁੰਮਣਾ। ਇੱਥੇ ਹਨੂਮਾਨ ਜੀ ਦਾ ਮੰਦਿਰ ਆ ਬਹੁਤ ਵੱਡਾ, ਠੀਕ ਆ। ਇੱਕ ਜਗ੍ਹਾ ਹੋਰ ਮੈਨੂੰ ਦੱਸਦੇ ਸੀਗੇ, ਤੇ ਉਸ ਤੋਂ ਬਾਅਦ ਬਾਜ਼ਾਰ ਆ ਬਹੁਤ ਵੱਡਾ, ਮਤਲਬ ਇਹ ਵੱਡਾ ਸ਼ਹਿਰ ਆ। ਰਾਤ ਨੂੰ ਆਪਾਂ ਘੁੰਮਣਾ, ਮੰਦਿਰ ਕਰਕੇ ਹਲਚਲ ਬਹੁਤ ਹੁੰਦੀ ਆ। ਆ ਲਓ ਪਿਆਰਿਓ, ਉਹ ਬਾਈਆਂ ਨੇ ਆਪਾਂ ਨੂੰ ਦੱਸਿਆ ਸੀ, ਕਹਿੰਦਾ ਇੱਥੋਂ ਆ ਪੁਲੀ ਆਊਗੀ, ਇਹ ਪੁਲੀ ਕਹਿੰਦੇ ਆ ਪੁਲ ਨੂੰ, ਵੀ ਪੁਲੀ ਆਊਗੀ, ਉਹਦੇ ਉੱਪਰ ਨਹੀਂ ਚੜ੍ਹਨਾ, ਥੱਲੇ ਦੀ ਹੋ ਕੇ ਅੰਦਰ ਨੂੰ ਮੁੜ ਜਾਣਾ। ਉਹ ਪਿੱਛੇ ਮੈਨੂੰ ਟੂਲ ਟੈਕਸ ਤੇ ਵੀ ਦੱਸਿਆ ਸੀ, ਕਹਿੰਦੇ ਪੁਲੀ ਆਊ। ਮੈਂ ਪੁਲੀ ਉਹ ਸੋਚੀ ਗਿਆ ਜਿਵੇਂ ਸੂਆ ਹੁੰਦਾ, ਐਂ ਤਾਂ ਸੋਚਿਆ ਨਹੀਂ ਵੀ ਇੱਧਰ ਤਾਂ ਸੂਆ ਨਹਿਰ ਹੈ ਹੀ ਨਹੀਂ ਕੋਈ। ਇਹ ਹੁਣ ਮੈਨੂੰ ਪਤਾ ਲੱਗਿਆ ਇਹਨੂੰ ਪੁਲੀ ਕਹਿੰਦੇ ਨੇ ਪੁਲ ਨੂੰ। ਪਿਆਰਿਓ, ਸਾਲਾਸਰ ਆ ਗਿਆ। ਆ ਲਓ, ਉੱਥੋਂ ਆਪਾਂ ਇੱਧਰ ਨੂੰ ਆਉਣਾ। ਲਓ, ਆਹ ਛੋਟੀ ਰੋਡ ਪੈ ਗਏ, ਆਹ ਰਹਿ ਗਿਆ ਬਾਹਰ ਬਾਈਪਾਸ, ਇੱਥੋਂ ਆਪਾਂ ਆਹ ਪੈ ਗਏ। ਆ ਲਓ ਪਿਆਰਿਓ, ਘਰ ਸ਼ੁਰੂ ਹੋ ਗਏ ਤਕਰੀਬਨ। ਇੱਥੇ ਥੋੜ੍ਹੇ ਜਿਹੇ ਵਧੀਆ ਘਰ ਨੇ। ਆਹ ਦੇਖੋ, ਆਹ ਪਿਆ ਪੱਥਰ, ਸਲੈਬਾਂ ਜੀਆਂ। ਇਹ ਵੀ ਸ਼ਹਿਰ ਤਕੜਾ ਹੀ ਹੋਣਾਗਾ ਚੂਰੂ ਦੇ ਵਾਂਗੂ। ਤਕੜਾ ਸੱਚ ਹੈਗਾ ਹੀ ਆ ਸਾਲਾਸਰ, ਜਦ ਇੰਨਾ ਤਕੜਾ ਮੰਦਿਰ ਆ, ਧਰਮਸ਼ਾਲਾ ਨੇ। ਆਹ ਦੇਖੋ ਕਿੰਨਾ ਤਕੜੇ ਹੋਟਲ ਆ ਗਏ। ਹੋਟਲ ਪਹਿਲੀ ਵਾਰ ਆਏ ਨੇ ਇੰਨੇ ਤਕੜੇ ਜਦੋਂ ਦੇ ਆਪਾਂ ਵੜੇ ਆ ਰਾਜਸਥਾਨ 'ਚ। ਆਹ ਲਓ ਪਿਆਰਿਓ, ਆਹ ਚੌਂਕ ਜੇ 'ਚ ਖੜੇ ਆ ਆਪਾਂ ਹੁਣ, ਜਿਹੜਾ ਤੁਹਾਨੂੰ ਕਿਹਾ ਸੀ ਚੌਂਕ ਆ ਗਿਆ। ਇੱਥੋਂ ਦੇਖਦੇ ਆ ਕਿੱਧਰ ਨੂੰ ਜਾਣਾ ਗੂਗਲ ਤੇ ਲਾ ਕੇ। ਪਿਆਰਿਓ, ਉਧਰ ਨੂੰ ਜਾਣਾ ਆਪਾਂ, ਉਹ ਸੜਕ ਪੁੱਛ ਲਿਆ ਮੈਂ, ਉਹ ਕਹਿੰਦੇ ਇੱਧਰ ਨੂੰ ਜਾਣਾ। ਮੰਦਿਰ ਵੀ ਇੱਧਰ ਆ, ਧਰਮਸ਼ਾਲਾ ਵੀ ਇੱਧਰ ਨੇ। ਆਹ ਦੇਖੋ, ਆਹ ਤਕੜੀਆਂ ਕੋਠੀਆਂ ਬਣ ਰਹੀਆਂ ਨੇ, ਆਹ ਵੀ ਤਕੜੀ ਕੋਠੀ ਆ। ਉਹ ਦੇਖੋ ਪਿੱਛੇ ਐਂ ਆ ਨਾ, ਫਿਰ ਇਹ ਸ਼ਹਿਰ ਆ ਗਿਆ ਸਾਲਾਸਰ, ਮੰਦਿਰ ਆ ਇੱਥੇ ਅੱਗੇ ਖਾਟੂ ਸ਼ਾਮ ਆ, ਤਾਂ ਹੋਟਲ ਵਗੈਰਾ, ਢਾਬੇ, ਰੈਸਟੋਰੈਂਟ, ਜਿੱਥੇ ਇਹ ਚੀਜ਼ਾਂ ਆ ਜਾਣ ਟੂਰਿਸਟ, ਉਹ ਤਾਂ ਤਕੜਾ ਹੋ ਹੀ ਜਾਂਦਾ ਸ਼ਹਿਰ ਆਟੋਮੈਟਿਕ। ਜਿਵੇਂ ਆਪਾਂ ਪਹਾੜਾਂ ਪਹੂੜਾਂ 'ਚ ਜਾਂਦੇ ਆ, ਕੋਈ ਟੂਰਿਸਟ ਪਲੇਸ ਆ, ਉਹ ਤਕੜਾ ਹੀ ਹੁੰਦਾ। ਤਾਂ ਆਹ ਦੇਖੋ ਗੈਸਟ ਹਾਊਸ, ਜਿਵੇਂ ਉਹ ਨਮੋ ਗੈਸਟ ਹਾਊਸ, BM hotel ਹੈ, ਤਾਂ ਮੈਨੂੰ ਤਕੜਾ ਲੱਗਦਾ ਗੱਲਬਾਤ ਪੂਰੀ। ਆਹ ਦੇਖੋ, ਆਹ ਪਿੱਛੇ ਆਹ Bharat guest house, AC room. ਹਾਲੇ ਤੱਕ ਤਾਂ ਹੋਟਲ ਹੀ ਦਿਖੇ ਨੇ ਪਿਆਰਿਓ, ਧਰਮਸ਼ਾਲਾ ਦਾ ਤਾਂ ਬੋਰਡ ਹਾਲੇ ਤੱਕ ਦਿਖਿਆ ਨਹੀਂ ਕੋਈ। ਆਹ ਲਓ, ਆਹ ਲਓ ਪਿਆਰਿਓ, ਸ੍ਰੀ ਗੰਗਾ ਨਗਰ ਭੋਜਨਾਲੇ, ਸ੍ਰੀ ਗੰਗਾ ਨਗਰ ਧਰਮਸ਼ਾਲਾ ਸਾਲਾਸਰ। ਆਪਾਂ ਨੂੰ 300 ਰੁਪਏ 'ਚ ਮਿਲਿਆ ਕਮਰਾ ਤੇ ਇਸ ਤੋਂ ਘੱਟ ਕੋਈ ਨਹੀਂ ਸੀ। ਪਿੱਛੇ ਉਹ ਦੇਖੀ ਸੀ ਪਹਿਲਾਂ, ਉਹ ਦੇਖੋ ਲਗਜ਼ਰੀ ਜੀ ਆਹ, ਇਹ ਕਹਿੰਦੇ ਸੀ 800 ਰੁਪਈਆ। ਤੇ ਮੈਂ ਇੱਥੋਂ ਵੀ ਫਿਰ ਜਾਣ ਲੱਗਿਆ ਸੀ, ਫਿਰ ਮੈਂ ਅੰਦਰ ਇੱਕ ਖੜੇ ਸੀ ਭਾਜੀ, ਉਹ ਕਹਿੰਦੇ ਇਸ ਤੋਂ ਸਸਤਾ ਕਿਤੇ ਨਹੀਂ ਮਿਲਣਾ, ਐਵੇਂ ਟੱਕਰਾਂ ਮਾਰੋਗੇ ਇੱਧਰ ਕਿਤੇ ਜਾਓਗੇ। ਫਿਰ ਮੈਂ 300 ਰੁਪਏ 'ਚ ਇੱਥੇ ਹੀ ਲੈ ਲਿਆ।
ਆਹ ਲਓ ਪਿਆਰਿਓ, ਆਹ ਧਰਮਸ਼ਾਲਾ ਗਈ, ਇਹਦੇ ਵਿੱਚ ਮਿਲਿਆ ਆਪਾਂ ਨੂੰ। ਆਹ ਦੇਖੋ, ਆਹ ਕੋਲ ਹੀ ਪਾਣੀ ਦਾ ਕੈਂਪਰ ਆ, ਆਹ ਸਾਹਮਣੇ ਬਾਥਰੂਮ ਨੇ ਨਹਾਉਣ ਧੋਣ ਵਾਲੇ। ਇਹ ਕਹਿੰਦੇ ਗਰਮ ਪਾਣੀ ਤੁਹਾਨੂੰ ਮਿਲ ਜੂਗਾ। ਤੇ ਆਹ ਆਪਣਾ 8 ਨੰਬਰ ਕਮਰਾ ਗਾ। ਆਹ ਲਓ, ਪਹੁੰਚ ਗਏ ਆਪਾਂ ਧਰਮਸ਼ਾਲਾ 'ਚ। ਤੇ ਅੱਜ ਸੱਤਵੇਂ ਦਿਨ ਆਪਾਂ ਆਹ ਸਮਾਨ ਇੰਨਾ ਲਾਇਆ, ਨਹੀਂ ਤਾਂ ਐਂ ਸਾਈਕਲ ਦੇ ਉੱਪਰੋਂ ਹੀ ਇਹ 'ਚੋਂ ਸਮਾਨ ਕੱਢ ਲੈਂਦੇ ਸੀ ਮਾੜਾ ਮੋਟਾ, ਤੇ ਇਹ 'ਚੋਂ ਕੁਛ ਕੱਢ ਲੈਂਦੇ ਸੀ, ਚੱਪਲਾਂ ਚੁੱਪਲਾਂ ਕਸਹਿਰੇ ਕਸੂਰੇ ਇਹ 'ਚੋਂ, ਉਹ ਕੱਪੜੇ ਲੀੜੇ ਵਾਲਾ ਤਾਂ ਲਾਇਆ ਹੀ ਨਹੀਂ ਕਿੰਨੇ, ਮਤਲਬ ਅੱਜ ਸੱਤਵੇਂ ਦਿਨ ਲੋੜ ਪਈ ਹੈ ਸਾਰਾ ਸਮਾਨ ਲਾਹੁਣ ਦੀ। ਆਹ ਬੈਗ ਨਹਾਉਣ ਧੋਣ ਵਾਲਾ ਗਾ, ਤੇ ਆਹ ਇਹਦੇ 'ਚ ਮੂਹਰੇ ਜਿਵੇਂ ਚਾਰਜਿੰਗ ਪਾਇਆ, ਸੈਲਫੀ ਸਟਿੱਕ ਪਾਈ, ਇੱਕ ਹੋਰ ਸਮਾਨ ਆ। ਤੇ ਇਹਦੇ ਵਿੱਚ ਜਿਵੇਂ ਲੀਡਾਂ ਲੂਡਾਂ, ਸ਼ੈਂਪੂ ਪਾਏ ਨੇ, ਪੈਂਚਰ ਦਾ ਸਮਾਨ ਆ, ਤੇ ਇੱਧਰ ਫੇਰ ਲੀਡਾਂ ਨੇ, ਕੁਛ ਚੌਕਲੇਟਾਂ ਨੇ, ਇਹੋ ਜਿਹਾ ਕੁਛ। ਉਹ ਘਰੋਂ ਹੀ ਲਿਆਂਦੀਆਂ ਹੋਈਆਂ ਐਨਰਜੀ ਵਾਲੀਆਂ, ਤੇ ਖਾਧੀਆਂ ਤਾਂ ਹੈ ਨਹੀਂ ਆਪਾਂ। ਤੇ ਇਹਦੇ 'ਚ ਕੱਪੜਿਆਂ ਦਾ ਸਮਾਨ ਆ। ਚਲੋ ਜੀ, ਹੁਣ ਆਪਾਂ ਆਪਣਾ ਮੂੰਹ ਚੱਪਲਾਂ ਕੱਢ ਕੇ, ਮੂੰਹ ਹੱਥ ਧੋ ਕੇ, ਪੈਰ ਪੂਰ ਧੋ ਕੇ, ਵਧੀਆ ਫਰੈਸ਼ ਹੋ ਕੇ ਆਪਾਂ ਚੱਲਦੇ ਹਾਂ ਦਰਸ਼ਨ ਕਰਨ। ਤੇ ਹਨੂੰਮਾਨ ਜੀ ਦਾ ਮੰਦਿਰ ਆ, ਇੱਕ ਹੋਰ ਪਤਾ ਨਹੀਂ ਮੈਂ ਭੁੱਲ ਗਿਆ ਕਿਹੜਾ ਮੰਦਿਰ ਆ, ਉਹਨਾਂ ਨੇ ਦੱਸਿਆ ਸੀ। ਦਰਸ਼ਨ ਕਰਕੇ ਆਉਣੇ ਆ, 10 ਵਜੇ ਤੱਕ ਮੰਦਿਰ ਖੁੱਲ੍ਹੇ ਰਹਿੰਦੇ ਨੇ, 10 ਵਜੇ ਤੱਕ ਦਰਸ਼ਨ ਹੁੰਦੇ ਨੇ। ਤੇ ਵਧੀਆ ਤਰ੍ਹਾਂ ਦਰਸ਼ਨ, ਸਾਰਾ ਬਾਜ਼ਾਰ ਦੇਖ ਕੇ, ਘੁੰਮ ਘੁਮਾ ਕੇ ਤੇ ਫੇਰ ਉਰੇ ਆਵਾਂਗੇ। ਤੇ ਗਰਮ ਪਾਣੀ ਦੀ ਗੱਲ ਹੋ ਗਈ, ਕਹਿੰਦੇ ਸਵੇਰੇ ਮਿਲ ਜੂਗਾ, ਬਾਲਟੀ ਭਰ ਕੇ ਲਿਆਉਣੀ ਪਊ ਇੱਥੋਂ ਕਹਿੰਦੇ ਬਾਥਰੂਮ 'ਚ। ਸਵੇਰੇ ਨਹਾ ਧੋ ਕੇ ਵਧੀਆ ਫਰੈਸ਼ ਹੋ ਕੇ ਫੇਰ ਅੱਗੇ ਨਿਕਲਾਂਗੇ ਮਕਰਾਨੇ ਵੱਲ ਨੂੰ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।